ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਚਲਦੀ ਟ੍ਰੇਨ ਦੇ ਵਿੱਚੋਂ ਇੱਕ ਲੜਕੀ ਜਿਹੜੀ ਆ ਉਹ ਡਿੱਗ ਪੈਂਦੀ ਆ। ਦੱਸਦੀ ਹੈ ਕਿ ਡਿੱਗਣ ਦੇ ਨਾਲ ਗੰਭੀਰ ਜਿਹੜੀਆਂ ਸੱਟਾਂ ਉਸ ਤੇ ਲੱਗਦੀਆਂ ਨੇ, ਤਾਂ ਪਹਿਲਾਂ ਤਾਂ ਜਦੋਂ ਡਿੱਗਦੀ ਆ ਤਾਂ ਲੜਕੀ ਜਿਹੜੀ ਆ ਬੇਹੋਸ਼ ਹੋ ਜਾਂਦੀ ਆ। ਤਾਂ ਧੁੰਦ ਜ਼ਿਆਦਾ ਹੋਣ ਦੇ ਕਾਰਨ ਲੜਕੀ ਦੇ ਕਾਫੀ ਜ਼ਿਆਦਾ ਜਿਹੜੀ ਆ ਉਹ ਖੂਨ ਵਗੈਰਾ ਸਿਰ ਦੇ ਵਿੱਚੋਂ ਵਗਦਾ ਹੁੰਦਾ, ਪਰ ਜਦੋਂ ਹੋਸ਼ ਆਉਂਦੀ ਹੈ ਤਾਂ ਪਟਰੀ ਦੇ ਉੱਤੇ ਰਾਤ ਦੇ ਵੇਲੇ ਹੀ ਤੁਰਨਾ ਚਾਲੂ ਕਰ ਦਿੰਦੀ ਹੈ ਇੰਨੀਆਂ ਸੱਟਾਂ ਦੇ ਵਿੱਚ। ਤੇ ਚਲਦੇ ਚਲਦੇ ਉਹ ਹੈਲਪ ਜਿਹੜੀ ਆ ਉਹ ਮੰਗਦੀ ਹੈ ਲੋਕਾਂ ਕੋਲ, ਪਰ ਕੋਈ ਵੀ ਉਸ ਦੀ ਆਵਾਜ਼ ਨਹੀਂ ਸੁਣਦਾ। ਔਰ ਅੱਗੇ ਜਾਂਦੀ ਹੈ ਤਾਂ ਇੱਕ ਬੱਤੀ ਕਿਸੇ ਦੇ ਘਰ ਜਲਦੀ ਹੋਈ ਦਿਖਾਈ ਦਿੰਦੀ ਹੈ, ਤਾਂ ਉੱਥੇ ਜਦੋਂ ਬੂਹਾ ਖੜਕਾਉਂਦੀ ਹੈ ਤੇ ਜਾਂਦੇ ਹੀ ਉੱਥੇ ਬੇਹੋਸ਼ ਹੋ ਜਾਂਦੀ ਹੈ। ਤਾਂ ਲੋਕਾਂ ਵੱਲੋਂ ਉਸ ਨੂੰ ਜਿਹੜਾ ਆ police ਵੱਲੋਂ ਸੂਚਿਤ ਕਰ ਦਿੱਤਾ ਜਾਂਦਾ ਆ, ਤਾਂ ਮੈਡੀਕਲ ਕਰਵਾਉਣ ਵਾਸਤੇ ਜਿਹੜਾ ਆ ਹਸਪਤਾਲ ਵਿੱਚ ਉਸ ਨੂੰ ਰੱਖਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਲੜਕੀ ਦਸਵੀਂ ਦੇ ਵਿੱਚ ਪੜ੍ਹ ਰਹੀ ਸੀ, ਤਾਂ ਉਸ ਦੀ ਕੰਪਾਰਟਮੈਂਟ ਆਈ ਸੀ, ਤਾਂ ਉਸ ਦੇ ਚਲਦਿਆਂ ਉਹ ਆਪਣੇ ਘਰੋਂ ਨਿਕਲ ਗਈ ਸੀ। ਤਾਂ ਹੁਣ police ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ, ਉਸ ਦੇ ਮਾਪਿਆਂ ਨੂੰ ਵੀ ਜਿਹੜਾ ਬੁਲਾਇਆ ਜਾ ਰਿਹਾ ਹੈ।
ਹੈਗੀਆਂ। ਉਹਦੇ ਉੱਤੇ ਕੋਈ ਟ੍ਰੇਨ ਜਾ ਰਹੀ ਸੀ, ਟ੍ਰੇਨ ਤੋਂ ਕੁੜੀ ਡਿੱਗੀ ਰਾਤ ਨੂੰ। ਜਦੋਂ ਕੁੜੀ ਡਿੱਗੀ, ਡਿੱਗ ਕੇ ਬੇਹੋਸ਼ ਹੋ ਗਈ। ਇਹ ਸਾਰੀ ਗੱਲ ਸਾਨੂੰ ਉੱਥੇ ਉੜੀਆ ਬਸਤੀ ਵਾਲਿਆਂ ਨੇ ਤੇ ਉਹ ਜਿਹੜੀ ਕੁੜੀ ਸੀਗੀ, ਜਿਹੜੀ ਇੰਜਰਡ ਸੀਗੀ, ਉਸਨੇ ਉਹ ਦੱਸ ਪਾਈ ਥੋੜਾ ਥੋੜਾ ਕਰਕੇ। ਵਿਚਾਰੀ ਕਾਫੀ ਇੰਜਰਡ ਸੀਗੀ। ਉਹ ਜਦੋਂ ਡਿੱਗੀ, ਉੱਥੇ ਪੱਥਰਾਂ ਦੇ ਉੱਤੇ ਡਿੱਗ ਕੇ ਉਹ ਬੇਹੋਸ਼ ਹੋ ਗਈ, ਕਾਫੀ ਜ਼ਖਮੀ ਹੋ ਗਈ। ਉਸ ਤੋਂ ਬਾਅਦ ਜਦੋਂ ਉਸ ਨੂੰ ਹੋਸ਼ ਆਇਆ, ਘੰਟੇ ਡੇਢ ਘੰਟੇ ਬਾਅਦ ਉਸਨੇ ਚੱਲਣਾ ਸ਼ੁਰੂ ਕਰਤਾ। ਰਾਤ ਨੂੰ ਧੁੰਦ ਵੀ ਬਹੁਤ ਸੀ, ਠੰਡ ਵੀ ਬਹੁਤ ਜ਼ਿਆਦਾ ਸੀਗੀ। ਉਹ ਚਲਦੀ ਰਹੀ, ਚਲਦੀ ਰਹੀ, ਦਰਦ ਚ ਕਹਿਰਾਂਦੀ, ਲਹੂ ਲੁਹਾਨ ਹਾਲਤ ਦੇ ਵਿੱਚ ਉਹ ਪਹੁੰਚ ਗਈ ਝੁੱਗੀਆਂ ਵਾਲੀ ਸਾਈਡ। ਉਹਨੂੰ ਜਦੋਂ ਉੱਥੇ ਲਾਈਟ ਜਗਦੀ ਹੋਈ ਦਿਖੀ ਤਾਂ ਉਸਨੇ ਉੱਥੇ ਦਰਵਾਜ਼ਾ ਖੜਕਾਇਆ ਕਿਸੇ ਦਾ, ਤੇ ਦਰਵਾਜ਼ਾ ਖੜਕਾਉਣ ਤੋਂ ਬਾਅਦ ਉੱਥੇ ਉਹ ਨਿਢਾਲ ਹੋ ਕੇ ਡਿੱਗ ਗਈ। ਉਸ ਤੋਂ ਬਾਅਦ ਜਿਹੜੇ ਝੁੱਗੀ ਬਸਤੀ ਵਾਲੇ ਸੀਗੇ ਉੱਥੇ, ਉੜੀਆ ਬਸਤੀ ਵਾਲੇ, ਉਹ ਇਕੱਠੇ ਹੋ ਗਏ। ਉਹ ਕੁੜੀ ਨੂੰ ਉੱਥੇ ਉਹਨਾਂ ਨੇ ਮੰਜੇ ਤੇ ਪਾਇਆ, ਫਟਾਫਟ ਉਹਨੂੰ ਗਰਮ ਜਿਹੜੇ ਕੰਬਲ ਦੇ ਵਿੱਚ ਉਹਨੂੰ ਢੱਕਿਆ, ਕਿਉਂਕਿ ਉਹਦੀ ਹਾਲਤ ਬਹੁਤ ਮਾੜੀ ਸੀ। ਉਹਦਾ ਜਿਹੜਾ ਸਿਰ ਇੱਥੋਂ ਫਟ ਚੁੱਕਿਆ ਸੀ, ਉਹਦੇ ਵਿੱਚੋਂ ਦਿਮਾਗ ਵੀ ਦਿਖ ਰਿਹਾ ਸੀਗਾ। ਇਸ ਤੋਂ ਇਲਾਵਾ ਸਿਰ ਦੇ ਵਿਚਾਲੇ ਵੀ ਸੱਟਾਂ ਸੀ ਤੇ ਹੋਰ ਵੀ ਕਈ ਸੱਟਾਂ ਵੱਜੀਆਂ ਸੀਗੀਆਂ। ਉਹਨਾਂ ਨੇ ਉਸਦੇ ਜਿਹੜੇ ਕੱਪੜੇ ਸੀਗੇ ਉਹ ਗੰਦੇ ਹੋ ਚੁੱਕੇ ਸੀ, ਫਟ ਚੁੱਕੇ ਸੀ ਥੱਲੇ ਡਿੱਗ ਕੇ, ਜਿਵੇਂ ਉਹ ਡਿੱਗ ਕੇ ਲੋਟਣੀਆਂ ਖਾ ਗਈ ਹੋਊਗੀ। ਤਾਂ ਝੁੱਗੀ ਵਾਲੀ ਜਿਹੜੀ ਲੇਡੀ ਸੀਗੀਆਂ ਵਿਚਾਰਿਆਂ ਨੇ, ਉਹਨਾਂ ਨੇ ਮਿਲ ਕੇ ਉੱਥੇ ਉੜੀਆ ਬਸਤੀ ਵਾਲਿਆਂ ਨੇ ਉਹਦੇ ਕੱਪੜੇ ਵੀ ਜਿਹੜੇ ਹੈਗੇ ਆ ਉਹਨੂੰ ਚੇਂਜ ਕੀਤੇ ਤੇ ਸਾਨੂੰ ਤੁਰੰਤ ਉਹਨਾਂ ਨੇ ਸੂਚਨਾ ਦਿੱਤੀ। ਸਾਡੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਲੜਕੀ ਨੂੰ ਅਸੀਂ ਸਿਵਲ ਹਸਪਤਾਲ ਪਹੁੰਚਾਇਆ। ਲੜਕੀ ਨੇ ਮਤਲਬ ਇੰਨੀ ਹਿੰਮਤ, ਇੰਨੀ ਦਲੇਰੀ, ਇੰਨੀ ਸੱਟਾਂ ਦੇ ਬਾਵਜੂਦ, ਪੰਦਰਾਂ ਕੁ ਸਾਲ ਦੀ ਕੁੜੀ ਸੀ, ਉਹਨੇ ਹੌਲੀ ਹੌਲੀ ਸਾਨੂੰ ਦੱਸਿਆ ਵੀ ਉਹਦਾ ਨਾਮ ਕਿਰਨ, ਉਹਦੇ ਪਿਤਾ ਦਾ ਨਾਮ ਧਰਮਪਾਲ ਤੇ ਉਹ ਰਹਿਣ ਵਾਲੀ ਸਰਸੇ ਦੀ ਸੀਗੀ। ਉਸ ਤੋਂ ਬਾਅਦ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਇਹ ਵਾਲਾ ਮੈਸੇਜ ਪਾਇਆ ਵੀ ਜਿਹੜਾ ਇਸ ਕੁੜੀ ਦਾ ਸਾਨੂੰ ਪਤਾ ਲੱਗ ਸਕੇ, ਤੇ ਅੱਜ ਸਵੇਰੇ ਸਾਨੂੰ ਕਾਮਯਾਬੀ ਮਿਲ ਗਈ ਵੀ ਉਹਦੇ ਪੇਰੈਂਟਸ ਦੀ ਸਾਨੂੰ ਕਾਲ ਆਈ ਵੀ ਤੁਹਾਡਾ ਇੱਕ ਮੈਸੇਜ ਆਇਆ ਸੀਗਾ ਸੰਸਥਾ ਦਾ ਤੇ ਇਹ ਲੜਕੀ ਸਾਡੀ ਹੈ ਤੇ ਇਸ ਟਾਈਮ ਕਿੱਥੇ ਹੈ। ਸਿਵਲ ਹਸਪਤਾਲ ਦੇ ਵਿੱਚ ਕੁੜੀ ਦਾਖਲ ਹੈ। ਹਾਲਤ ਉਹਦੀ ਵਾਕਈ ਬਹੁਤ ਗੰਭੀਰ ਹੈਗੀ ਹੈ, ਪਰ ਰੱਬ ਨੇ ਦੇਖੋ ਰੱਖ ਲਿਆ। ਇੰਨੀ ਠੰਡ ਦੇ ਵਿੱਚ, ਇੰਨੀ ਜ਼ਖਮੀ ਹਾਲਤ ਦੇ ਵਿੱਚ ਉਹ ਕੁੜੀ ਕਿਸ ਤਰ੍ਹਾਂ ਸਰਵਾਈਵ ਕਰ ਗਈ, ਇਹ ਮਤਲਬ ਰੱਬ ਹੀ ਸੀਗਾ ਉਸ ਨੂੰ ਰੱਖਣ ਵਾਲਾ।
ਕਾਰਨ ਦਾ ਪਤਾ ਲੱਗਿਆ?
ਮਤਲਬ ਕਿਵੇਂ ਕੁੜੀ?
ਇਹ ਇਹ ਗੱਲ ਤਾਂ ਦੇਖੋ ਲੜਕੀ ਦੱਸ ਸਕੂਗੀ ਕਿ ਇੰਨੀ ਠੰਡ ਦੇ ਵਿੱਚ ਦੇਖੋ ਕੋਈ ਵਿੰਡੋ ਖੋਲਦਾ ਨਹੀਂ ਹੁੰਦਾ, ਗਰਮੀ ਦੇ ਵਿੱਚ ਤਾਂ ਵਿੰਡੋ ਖੁੱਲੀ ਹੁੰਦੀ ਹੈ, ਤੇ ਉਹ ਕਿਉਂ ਖੁੱਲੀ ਸੀ ਇਹ ਤਾਂ ਲੜਕੀ ਹੀ ਦੱਸੂਗੀ। ਲੇਕਿਨ ਅੱਜ ਇੱਕ ਗੱਲ ਕਲੀਅਰ ਹੋਈ ਵੀ ਸਾਨੂੰ ਉਹਨਾਂ ਦੇ ਜਿਹੜੀ ਲੜਕੀ ਦੇ ਜਾਣ ਪਛਾਣ ਵਾਲੇ ਸੀਗੇ, ਉਹਨਾਂ ਨੇ ਇਹ ਗੱਲ ਦੱਸੀ ਕਿ ਇਹ ਜਿਹੜੀ ਕੁੜੀ ਹੈ ਟੈਂਥ ਦੇ ਵਿੱਚ ਪੜ੍ਹਦੀ ਸੀ, ਜਿਹਦੀ ਉਮਰ ਹਲੇ ਸੋਲਾਂ ਸਾਲ ਨਹੀਂ ਹੋਈ ਪੂਰੀ। ਇਹ ਟੈਂਥ ਦੇ ਵਿੱਚ ਪੜ੍ਹਦੀ ਸੀ ਤੇ ਦੋ ਪੇਪਰਾਂ ਦੇ ਵਿੱਚੋਂ ਰਹਿ ਗਈ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੀ ਉਹ ਫੀਸ ਭਰ ਕੇ ਦੁਬਾਰਾ ਪੇਪਰ ਦੇਣੇ ਹੁੰਦੇ ਕੰਪਾਰਟਮੈਂਟ ਵਾਲੇ, ਉਹ ਦਿੱਤੇ ਸੀ ਤੇ ਉਹਦਾ ਕੱਲ੍ਹ ਹੀ ਰਿਜ਼ਲਟ ਆਇਆ ਸੀ, ਉਹਦੇ ਵਿੱਚੋਂ ਫੇਰ ਇੱਕ ਪੇਪਰ ਦੇ ਵਿੱਚੋਂ ਰਹਿ ਗਈ, ਜਿਹਦੇ ਕਰਕੇ ਡਿਪਰੈਸ਼ਨ ਤੇ ਡਰ ਦੇ ਕਰਕੇ ਉਹ ਨਿਕਲ ਗਈ ਘਰੋਂ ਬਿਨਾਂ ਦੱਸੇ। ਘਰੋਂ ਇਹ ਦੋ ਵਜੇ ਦੀ ਮਿਸ ਸੀ ਦੁਪਹਿਰ ਦੀ, ਤੇ ਘਰ ਦੇ ਇਹਦੀ ਤਲਾਸ਼ ਕਰ ਰਹੇ ਸੀਗੇ। ਇਹ ਹੋ ਸਕਦਾ ਹੈਗਾ ਵੀ ਡਰਦੀ ਮਾਰੀ ਕਿਤੇ ਕੋਈ ਟ੍ਰੇਨ ਟਰੂਨ ਜਾਂ ਬੱਸ ਵਗੈਰਾ ਚੜ੍ਹ ਗਈ ਤੇ ਅੱਗੇ ਕਿਤੇ ਹੋਰ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਜਿਹੜਾ ਇਹ ਇਹ ਡਿੱਗ ਗਈ ਬਠਿੰਡੇ ਤੇ ਹੁਣ ਇਹ ਹਸਪਤਾਲ ਦੇ ਵਿੱਚ।
ਸ਼ੇਰੇ ਪੰਜਾਬ news ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।